ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਪਰਮਿੰਦਰ ਸਿੰਘ ਢੀਂਡਸਾ ਤੇ ਸੁਰਜੀਤ ਸਿੰਘ ਰੱਖੜਾ ਵੀ ਸਿਕੰਦਰ ਸਿੰਘ ਮਲੂਕਾ ਵਾਂਗ ਜਾ ਸਕਦੇ ਨੇ ਸ਼੍ਰੋਮਣੀ ਅਕਾਲੀ ਦਲ, ਜਿਹੜਾ ਕਿ ਸੁਖਬੀਰ ਸਿੰਘ ਬਾਦਲ ਦੀ ਅਗਵਾਈ 'ਚ ਚੱਲ ਰਿਹਾ ਹੈ। ਯਾਨੀ ਇਹ ਦੋ ਉਹ ਵੱਡੇ ਬੰਦੇ ਜਿਹੜੇ ਸੁਧਾਰ ਲਹਿਰ ਦੇ ਨਾਲ ਸੰਬੰਧਿਤ ਅੱਜ ਕੱਲ੍ਹ ਪਰਚੀਆਂ ਕੱਟ ਰਹੇ ਨੇ, ਨਵੀਂ ਭਰਤੀ ਕਰ ਰਹੇ ਨੇ, ਉਹ ਵੀ ਜਾ ਰਹੇ ਨੇ ਉੱਧਰ। ਇਹ ਮੈਂ ਕਿਉਂ ਕਹਿ ਰਿਹਾ? ਮੈਂ ਇਸ ਕਰਕੇ ਕਹਿ ਰਿਹਾ ਕਿ ਇਹ ਇਸ਼ਾਰਾ ਕੀਤਾ ਹੈ ਸਿਕੰਦਰ ਸਿੰਘ ਮਲੂਕਾ ਨੇ, ਇਕੱਲਾ ਇਹਨਾਂ ਦਾ ਨਹੀਂ ਇਸ਼ਾਰਾ ਕੀਤਾ, ਹੋਰ ਵੀ ਕਈ ਬੰਦੇ। ਜਦੋਂ ਉਹ ਆਪ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਪਹੁੰਚ ਗਏ ਦੁਬਾਰਾ ਸਿਕੰਦਰ ਸਿੰਘ ਮਲੂਕਾ, ਉਸ ਤੋਂ ਬਾਅਦ ਉਹਨਾਂ ਨੇ ਇਹ ਗੱਲ ਕਹੀ ਹੈ ਔਰ ਬੜੇ ਕੌਨਫੀਡੈਂਸ ਨਾਲ ਕਹੀ ਹੈ ਕਿ ਇਹ ਵੀ ਜਾ ਸਕਦੇ ਨੇ। ਭਾਰਤੀ ਜਨਤਾ ਪਾਰਟੀ 'ਚ ਕੋਈ ਬਹੁਤ ਬੰਦੇ ਤਿਆਰ ਨੇ ਆਉਣ ਲਈ, ਕਿਉਂਕਿ ਜਿੱਧਰ ਜ਼ਿਆਦਾ ਲੋਕ ਹੁੰਦੇ ਨੇ, ਲੋਕ ਉੱਧਰ ਹੀ ਜਾਂਦੇ ਨੇ। ਦੇਖੋ, ਇਹ ਗੱਲ ਕਹੀ। ਇੱਕ ਹੋਰ ਗੱਲ ਕਹੀ ਜਿਹੜੀ ਹੋਰ ਵੀ ਸਾਡੀ ਇਸ ਚਰਚਾ ਨੂੰ ਪੁਖਤਾ ਕਰਦੀ ਹੈ। ਉਹ ਕਹੀ, ਕਹਿੰਦੇ ਜੀ ਕਿ ਜਦੋਂ ਅਸੀਂ ਪਿੰਡਾਂ 'ਚ ਜਾਂਦੇ ਹਾਂ, ਲੋਕ ਇਹ ਕਹਿੰਦੇ ਨੇ ਕਿ ਤੁਸੀਂ ਜਲਦੀ ਜਲਦੀ ਸਮਝੌਤਾ ਕਰੋ ਭਾਰਤੀ ਜਨਤਾ ਪਾਰਟੀ ਨਾਲ, ਤਾਂ ਕਿ ਜਿਹੜੀ 27 ਵਾਲੀ ਚੋਣ ਹੈ ਉਹਦੇ ਵਿੱਚ ਅਸੀਂ ਜਿੱਤ ਸਕੀਏ ਤੇ ਸਰਕਾਰ ਬਣਾ ਸਕੀਏ। ਕਮਾਲ ਤਾਂ ਵੈਸੇ ਹੈ ਕਿ ਜਿਹੜਾ ਵੀ ਜਾਂਦਾ ਹੈ ਉਹ ਵੈਸੇ ਚੋਣ ਜਿੱਤਣ ਲਈ, ਜਿਹੜੀ ਪਾਵਰ ਗੇਮ ਤਾਂ ਹੈ ਨਾ ਸਿਆਸਤ, ਉਹਦੇ 'ਚ ਚੋਣ ਜਿੱਤਣ ਲਈ ਹੁੰਦਾ। ਅਕਾਲੀ ਵੀ ਇਹੀ ਕਹਿੰਦੇ ਨੇ, ਕਿਉਂਕਿ ਚਾਹੇ ਅਕਾਲੀਆਂ ਦਾ ਜਨਮ ਇਸ ਕਰਕੇ ਨਹੀਂ ਅਕਾਲੀ ਦਲ ਦਾ ਹੋਇਆ ਸੀ ਕਿ ਅਸੀਂ ਪਾਵਰ ਹੀ ਲੈਣੀ ਹੈ, ਪਰ ਜਦੋਂ ਤੇ ਪ੍ਰਕਾਸ਼ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ ਪਾਵਰ 'ਚ ਆਏ, ਉਦੋਂ ਹੋਰ ਗੱਲਾਂ, ਸਿਧਾਂਤਕ ਤਾਂ ਗੱਲਾਂ ਹੁੰਦੀਆਂ ਨਹੀਂ ਇੱਥੇ। ਤੇ ਹੁਣ ਵੀ ਸੁਖਬੀਰ ਸਿੰਘ ਬਾਦਲ ਜਦੋਂ ਵੀ ਬੋਲਦੇ ਨੇ ਤਾਂ 27 'ਚ ਸਾਡੀ ਸਰਕਾਰ ਬਣੂ, ਫਿਰ ਦੇਖਾਂਗੇ ਇਹਨਾਂ ਨੂੰ, ਜਿਹੜੀ ਗੱਲਾਂ ਇਸ ਤਰ੍ਹਾਂ ਦੀ ਕਰਦੇ ਨੇ ਨਾ। ਤੋ ਇਹ ਵੀ ਉਹੀ ਗੱਲ ਕਿ ਜੇ ਮੈਨੂੰ ਤਾਂ ਕਹਿੰਦਾ ਲੋਕ ਪਿੰਡਾਂ 'ਚ ਇਹ ਕਹਿੰਦੇ ਨੇ ਕਿ ਤੁਸੀਂ ਸਮਝੌਤਾ ਕਰੋ, ਫਿਰ ਲੋਕਾਂ ਦੀ ਸੁਣਨੀ ਪੈਂਦੀ ਹੈ। ਇਹਦਾ ਮਤਲਬ ਕਿ ਭਾਰਤੀ ਜਨਤਾ ਪਾਰਟੀ ਨਾਲ ਸਮਝੌਤੇ ਦੀ ਤਿਆਰੀ ਹੈ। ਤੇ ਇਹ ਗੱਲ ਨੂੰ ਹੋਰ ਬਲ ਕਦੋਂ ਮਿਲਿਆ? ਜਦੋਂ ਬਲਵਿੰਦਰ ਸਿੰਘ ਭੁੰਦੜ ਨੇ ਵੀ ਇਸ ਤਰ੍ਹਾਂ ਦੀਆਂ ਗੱਲਾਂ ਕਰਨੀਆਂ ਸ਼ੁਰੂ ਕਰਤੀਆਂ। ਤੇ ਬਲਵਿੰਦਰ ਸਿੰਘ ਭੁੰਦੜ ਕਹਿੰਦੇ, ਦੇਖੋ ਜੀ, ਗੱਲ ਤਾਂ ਹੋ ਸਕਦੀ ਹੈ ਸਾਡੀ, ਅਸੀਂ ਜਿਹੜਾ ਹੈ ਸਮਝੌਤਾ ਤਾਂ ਹੋ ਸਕਦਾ ਹੈ ਭਾਰਤੀ ਜਨਤਾ ਪਾਰਟੀ ਨਾਲ, ਲੇਕਿਨ ਉਹ ਤਾਂ ਹੋਊਗਾ ਜਦੋਂ ਤੁਸੀਂ ਇਸ ਤਰ੍ਹਾਂ ਦੀ ਗੱਲਾਂ ਕਰਦੇ ਹੋ ਨਾ, ਫਿਰ ਸਮਝ ਆਉਂਦੀ ਹੈ ਵੀ ਅੰਦਰ ਕੁਝ ਚੱਲ ਰਿਹਾ। ਕਹਿੰਦਾ ਫਿਰ ਉਹ ਤਾਂ ਹੋਊਗਾ ਜੇ ਜੋ ਸਾਡੀਆਂ ਗੱਲਾਂ ਮੰਨਣਗੇ, ਕੋਈ ਸ਼ਰਤਾਂ ਮੰਨਣਗੇ। ਕਿਹੜੀਆਂ ਸ਼ਰਤਾਂ?
ਬੰਦੀ ਸਿੰਘਾਂ ਦੀ ਉਹ ਕਿੱਡੀ ਕੁ ਸ਼ਰਤ, ਉਹ ਤਾਂ ਪਹਿਲਾਂ ਹੀ ਮੰਨੀ ਬੈਠੇ। ਚਲੋ ਫਿਰ ਕਹਿੰਦਾ ਜੀ ਉਹ ਸਾਡੇ ਪਾਣੀਆਂ ਦਾ ਮਸਲਾ ਸਾਡਾ, ਉਹ ਐਡਾ ਵੱਡਾ ਮਸਲਾ ਤਾਂ ਜਦੋਂ ਤੁਸੀਂ ਉਦੋਂ ਨਾਲ ਸੀ ਉਦੋਂ ਨਹੀਂ ਗੱਲ ਬਣਾਈ, ਹੁਣ ਤੁਸੀਂ ਕਹਿ ਰਹੇ ਹੋ। ਫਿਰ ਤੋਂ ਕਹਿੰਦੇ ਜੀ ਸਾਡੇ ਜਿਹੜੇ ਚੰਡੀਗੜ੍ਹ ਵਰਗੇ ਹੋਰ ਮਸਲੇ ਪੈਂਡਿੰਗ ਪਏ ਨੇ। ਮੈਨੂੰ ਨਹੀਂ ਲੱਗਦਾ ਕਿ ਬਲਵਿੰਦਰ ਸਿੰਘ ਭੁੰਦੜ ਦੀ ਇਹ ਗੱਲ ਕੋਈ ਮੰਨੀ ਜਾਊ। ਹਾਂ, ਬੰਦੀ ਸਿੰਘਾਂ ਦੀ ਚਲੋ ਐਡੀ ਕੁ ਗੱਲ ਤੋਂ ਆਲਰੇਡੀ ਮੋਦੀ ਸਾਹਿਬ ਪਿਛਲੀ ਵਾਰ ਕਹਿ ਚੁੱਕੇ ਨੇ, ਹੋ ਸਕਦਾ ਐਤਕੀਂ ਸ਼ਤਾਬਦੀ ਤੇ ਕਹਿ ਦੇਣ ਤੇ ਉਹ ਵੀ ਚਲੋ ਨੋਟੀਫਿਕੇਸ਼ਨ ਤਾਂ ਜਾਰੀ ਕੀਤਾ, ਇੰਨੀ ਕੁ ਗੱਲ ਤਾਂ ਹੋ ਸਕਦੀ ਹੈ। ਹੋਰ ਕਿਹੜੀ ਮੰਗ ਤੁਹਾਡੀ ਮੰਨ ਲੈਣਗੇ ਉਹ? ਮੈਨੂੰ ਡਾਊਟ ਹੈ ਇਸ ਗੱਲ ਦਾ। ਤੇ ਉਹ ਉਹਨਾਂ ਕੋਲ ਤਾਂ ਚਾਰ ਪੰਜ ਗੱਲਾਂ ਹੈਗੀਆਂ ਨੇ, ਤੇ ਜਿਹੜੀਆਂ ਤੁਸੀਂ ਜਿਹੜੇ ਉਹਨਾਂ ਦੇ ਨਾਲ ਨੇ ਜਾਂ ਜਿਹੜੇ ਸਰਕਾਰੀ ਸਿੱਖ ਕਰਦੇ ਨੇ ਕਿ ਜੀ ਦੇਖੋ ਕਰਤਾਰਪੁਰ ਸਾਹਿਬ ਦਾ ਲਾਂਘਾ ਖੋਲ੍ਹਤਾ, ਉਹ ਦੇਖੋ ਜੀ ਵੀਰ ਬਾਲ ਦਿਵਸ ਮਨਾਉਣਾ ਸ਼ੁਰੂ ਕਰਤਾ, ਤੋ ਐਸੀਆਂ ਗੱਲਾਂ ਹੀ ਨੇ। ਤੇ ਕਿਤੇ ਕਿਸੇ ਨੇ ਨਹੀਂ ਕਿਹਾ ਕਿ ਗੁਰਦੁਆਰਾ ਗਿਆਨ ਗੋਦੜੀ ਸਾਹਿਬ, ਉੱਥੇ ਜਿੱਥੇ ਗੁਰੂ ਨਾਨਕ ਸਾਹਿਬ ਦਾ ਜਿਹੜਾ ਗੁਰਦੁਆਰਾ ਗਿਆਨ ਗੋਦੜੀ ਸੀ, ਜਿਹੜਾ 84 'ਚ ਜਿਹੜਾ ਢਾਹਿਆ ਗਿਆ ਸੀ, ਉਦੋਂ ਬਾਅਦ ਕਹਿੰਦੇ ਪਲਾਟ ਲੈ ਲਓ। ਸੁਖਬੀਰ ਸਿੰਘ ਬਾਦਲ ਜਦੋਂ ਗਏ ਸੀ, ਉਹਨੂੰ ਕਹਿੰਦੇ ਤੁਸੀਂ ਪਲਾਟ ਲੈ ਲਓ। ਕਮਾਲ ਦੀ ਗੱਲ ਹੈ ਇਹ ਹੈ ਜਿਹੜੀ ਜਦੋਂ ਤੁਹਾਡੀ ਸਰਕਾਰ ਮੈਜੋਰਟੀ ਵਾਲੀ ਹੁੰਦੀ ਹੈ ਤੇ ਆਪ ਆਪਾਂ ਬਾਬਰੀ ਮਸਜਿਦ ਤੇ ਬਣਾਵਾਂਗੇ, ਉਹੀ ਥਾਂ ਤੇ ਮੰਦਿਰ ਬਣਾਵਾਂਗੇ, ਇੱਥੇ ਤੁਸੀਂ ਕਿਤੇ ਹੋਰ ਲੈ ਲਓ। ਚਲੋ ਖੈਰ ਭੁੰਦੜ ਸਾਹਿਬ ਇਹ ਕਹਿੰਦੇ ਨਜ਼ਰ ਆਏ। ਮੈਂ ਤਾਂ ਇਹ ਗੱਲ ਕਹਿ ਰਿਹਾ ਨਾ ਕਿ ਜਦੋਂ ਇਹ ਤਿੰਨ ਚਾਰ ਬੰਦੇ ਭਾਰਤੀ ਜਨਤਾ ਪਾਰਟੀ ਦੇ ਸੰਬੰਧ ਰੱਖਣ ਵਾਲੇ ਅਕਾਲੀ ਦਲ ਚ ਆ ਗਏ, ਉਹਨਾਂ 'ਚ ਦੇਖੋ ਸਭ ਤੋਂ ਪਹਿਲਾਂ ਅਨਿਲ ਜੋਸ਼ੀ, ਬਲਕਿ ਅਨਿਲ ਜੋਸ਼ੀ ਤੋਂ ਪਹਿਲਾਂ ਆਏ ਸੋਹਣ ਸਿੰਘ ਠੰਡਲ। ਸੋਹਣ ਸਿੰਘ ਠੰਡਲ ਜਿਹੜਾ ਹੈ, ਉਹ ਭਾਰਤੀ ਜਨਤਾ ਪਾਰਟੀ ਦੀ ਚੋਣ ਤੇ ਟਿਕਟ ਤੇ ਲੜਾਈ ਲੜਿਆ ਸੀ, ਕਮਲ ਦਾ ਫੁੱਲ ਉਹਦਾ ਚੋਣ ਨਿਸ਼ਾਨ ਸੀ, ਪਿਛਲੀ ਇਲੈਕਸ਼ਨ 'ਚ ਹਾਰ ਗਿਆ। ਤੋ ਸਾਬਕਾ ਮੰਤਰੀ ਹੈ ਸੋਹਣ ਸਿੰਘ ਠੰਡਲ, ਘਰ ਵਾਪਸੀ ਕਰ ਲਈ, ਭਾਰਤੀ ਜਨਤਾ ਪਾਰਟੀ ਨਾਲ ਸੰਬੰਧ। ਫਿਰ ਅਨਿਲ ਜੋਸ਼ੀ, ਉਹ ਤਾਂ ਹੈ ਹੀ ਭਾਰਤੀ ਜਨਤਾ ਪਾਰਟੀ ਦਾ ਸੀ, ਉਹ ਵੀ ਸ਼੍ਰੋਮਣੀ ਅਕਾਲੀ ਦਲ 'ਚ। ਤੀਜਾ ਸਿਕੰਦਰ ਸਿੰਘ ਮਲੂਕਾ, ਇਹਦਾ ਮੁੰਡਾ ਕੁੜੀ ਦੋਨੇ ਭਾਰਤੀ ਜਨਤਾ ਪਾਰਟੀ 'ਚ ਨੇ, ਉਹ ਵੀ ਇੱਧਰ ਆ ਗਿਆ। ਜੇ ਕੋਈ ਬਿਨਾਂ ਤੋਂ ਕਨਵਰਸ਼ਨ ਵੱਡੀ ਹੋਈ ਹੈ, ਇੱਧਰ ਆਏ ਨੇ, ਘਰ ਵਾਪਸੀ ਕੀ, ਉਹ ਤਾਂ ਪਹਿਲਾਂ ਤਾਂ ਘਰ ਹੀ ਉਹਦਾ ਪ੍ਰੀਤੀ ਮਲਹੋਤਰਾ ਦਾ ਆਮ ਆਦਮੀ ਪਾਰਟੀ ਸੀ, ਉਹਦੇ 'ਚ ਇੱਧਰ ਆਈ ਹੈ, ਉਹ ਤੋਂ ਪ੍ਰੀਤੀ ਮਲਹੋਤਰਾ ਹੀ ਆਈ ਹੈ। ਇਹ ਤਿੰਨੇ ਉੱਧਰੋਂ ਆਏ। ਆਏ ਕਦੋਂ? ਜਦੋਂ ਸੁਖਦੇਵ ਸਿੰਘ ਢੀਂਡਸਾ ਦੇ ਭੋਗ ਤੇ ਸੁਨੀਲ ਜਾਖੜ ਨੇ ਇਹਨਾਂ ਨੂੰ ਅਪੀਲ ਕੀਤੀ ਵੀ ਤੁਸੀਂ ਤਕੜੇ ਹੋ ਜਾਓ, ਜਿੰਨੀ ਸੁਨੀਲ ਜਾਖੜ ਤਕੜੇ ਕਰ ਰਿਹਾ। ਸਵਾਲ ਤਾਂ ਇਹ ਹੈ ਵੀ ਜਾਂ ਇਹ ਕਿਉਂ ਆ ਰਹੇ ਨੇ? ਕੀ ਸੱਚਮੁੱਚ ਹੀ ਜੋ ਬਲਵਿੰਦਰ ਸਿੰਘ ਭੁੰਦੜ ਸਾਹਿਬ ਕਹਿ ਰਹੇ ਨੇ ਕਿ ਗੱਲਬਾਤ ਸ਼ੁਰੂ ਹੋ ਗਈ ਉੱਧਰੋਂ ਤੇ ਚਲੋ ਆਪਾਂ ਤਿਆਰੀ ਕਰ ਲਈਏ? ਤੇ ਸਵਾਲ ਇਹ ਵੀ ਹੈ ਕਿ ਜਦੋਂ ਮਲੂਕਾ ਸਾਹਿਬ ਜਿਹੜੇ ਖੁੱਲ੍ਹ ਕੇ ਪੱਤਰਕਾਰਾਂ ਦੇ ਨਾਲ ਗੱਲ ਕਰਦੇ ਨੇ ਕਿ ਜੀ ਅਸੀਂ ਜਦੋਂ ਪਿੰਡਾਂ 'ਚ ਜਾਂਦੇ ਹਾਂ, ਲੋਕ ਕਹਿੰਦੇ ਨੇ ਭਾਰਤੀ ਜਨਤਾ ਪਾਰਟੀ ਨਾਲ ਸਮਝੌਤਾ ਕਰੋ, ਤੇ ਨਾਲ ਫਿਰ ਉਹ ਦੋ ਬੰਦਿਆਂ ਦਾ ਨਾਮ ਵੀ ਲੈ ਕੇ ਬਾਕੀਆਂ ਦਾ ਕਹਿੰਦੇ ਨੇ ਹੋਰ ਵੀ ਆ ਰਹੇ ਨੇ, ਜਿਨ੍ਹਾਂ 'ਚ ਪਰਮਿੰਦਰ ਢੀਂਡਸਾ ਤੇ ਸੁਰਜੀਤ ਸਿੰਘ ਰੱਖੜਾ ਦਾ ਨਾਮ ਲਿਆ। ਤੇ ਮੈਂ ਪਿਛਲੇ ਦਿਨੀ ਅਚਾਨਕ ਦੋਨਾਂ ਨਾਲ ਹੀ ਮੇਰੀ ਮੁਲਾਕਾਤ ਹੋ ਗਈ। ਪਰਮਿੰਦਰ ਸਿੰਘ ਢੀਂਡਸਾ ਜਿਹੜੇ ਨੇ ਉਹ ਬੜੇ, ਦੇਖੋ, ਜਿਵੇਂ ਮਰਜ਼ੀ ਤੁਸੀਂ, ਬਹੁਤ ਸਾਰੇ ਬੰਦਿਆਂ ਦੇ ਡਿਫਰੈਂਸਸ ਵੀ ਹੁੰਦੇ ਨੇ। ਮੈਂ ਜਦੋਂ ਗੱਲ ਕੀਤੀ ਸੀ ਸੁਖਦੇਵ ਸਿੰਘ ਢੀਂਡਸਾ ਹੋਰਾਂ ਦੀ ਕਿ ਮੇਰੇ ਨਾਲ ਉਹਨਾਂ ਦੇ ਐਜੂਕੇਸ਼ਨ ਕਰਕੇ ਸੰਬੰਧ ਸੀ, ਅਸੀਂ ਜਿਹੜੇ ਭਵਾਨੀਗੜ੍ਹ ਕਾਲਜ ਦੀ ਮੈਨੇਜਮੈਂਟ 'ਚ ਉਹਨਾਂ ਨੇ ਲਿਆ ਹੋਇਆ ਸੀ ਮੈਨੂੰ, ਤੇ ਕਿਉਂਕਿ ਮੈਂ ਬਹੁਤ, ਜਦੋਂ ਮੈਂ ਡੀਨ ਸੀ ਯੂਨੀਵਰਸਿਟੀ 'ਚ, ਉੱਥੇ ਅਕਸਰ ਜਾਂਦਾ ਸੀ ਸਿਲੈਕਸ਼ਨ 'ਤੇ। ਉਹਨਾਂ ਨੂੰ ਲੱਗਿਆ ਵੀ ਠੀਕ ਹੈ, ਕੋਈ ਬੰਦਾ ਜਦੋਂ ਰਿਟਾਇਰ ਮੈਂ ਹੋਇਆ ਤੇ ਮੈਨੂੰ ਕਹਿੰਦੇ ਤੁਸੀਂ ਇੱਧਰ ਦੇਖ ਲਓ ਮੈਨੇਜਮੈਂਟ, ਤੋਂ ਉਸ ਕਰਕੇ ਮੇਰਾ ਸੰਬੰਧ ਸੀ। ਤੇ ਮੈਂ ਕਹਿ ਸਕਦਾ ਕਿ ਉਹਨਾਂ ਦਾ ਜਿਹੜਾ ਹੈ ਬਾਕੀਆਂ ਨਾਲੋਂ ਥੋੜ੍ਹਾ ਫਰਕ ਸੀ, ਸਿਆਸਤਦਾਨ ਜਿਹੜੇ ਮੈਂ ਅਕਾਲੀ ਦੇਖੇ, ਤੇ ਖਾਸ ਤੌਰ 'ਤੇ ਪਰਮਿੰਦਰ ਸਿੰਘ ਢੀਂਡਸਾ, ਜਿਨ੍ਹਾਂ ਦਾ ਸਾਰੇ ਇਲਾਕੇ 'ਚ ਇਸ ਕਿਸਮ ਦੀ ਗੱਲ ਹੈ ਕਿ ਇਹ ਸਾਊ ਸਿਆਸਤਦਾਨ ਹੈ। ਵੈਸੇ ਤੁਸੀਂ ਉਹਨਾਂ ਦਾ ਕਦੇ ਭਾਸ਼ਣ ਵੀ ਸੁਣੋ ਨਾ, ਉਹਦੇ 'ਚ ਉਸ ਤਰ੍ਹਾਂ ਦੀ ਗੱਲ ਨਹੀਂ ਜਿਵੇਂ ਉੱਚੀ ਉੱਚੀ ਸੁਰ 'ਚ ਐਂ ਕਰ ਦਾਂਗੇ ਅਸੀਂ, ਸਾਡੀ ਸਰਕਾਰ ਬਣ ਗਈ, ਜਿਵੇਂ ਸੁਖਬੀਰ ਸਿੰਘ ਬਾਦਲ ਕਹਿੰਦੇ ਨੇ ਐਂ ਕਰ ਦਾਂਗੇ, ਉੱਥੇ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਬੜੇ ਲੌਜਿਕ ਨਾਲ ਗੱਲ ਕਰਦੇ ਨੇ, MBA ਕੀਤੀ ਹੋਈ ਹੈ, ਲੌਜਿਕ ਪੜ੍ਹੇ ਲਿਖੇ ਨੇ। ਮੈਂ ਇੱਕ ਦਿਨ ਉੱਥੇ ਚੰਡੀਗੜ੍ਹ ਦੇ ਸ਼ਿਵਾਲਿਕ ਹੋਟਲ 'ਚ ਜਿਹੜਾ ਪਿਛਲੀ 22 ਦੀ ਇਲੈਕਸ਼ਨ ਤੋਂ ਪਹਿਲਾਂ ਸਾਰਿਆਂ ਨਾਲ ਇੱਕ ਦਿਨ ਇੰਟਰਵਿਊ ਕੀਤੀ, ਸਾਰਾ ਦਿਨ ਹੀ ਚੱਲੀਆਂ। ਕਦੇ ਰਾਘਵ ਚੱਢਾ ਆ ਗਿਆ, ਕਦੇ ਭਗਵੰਤ ਮਾਨ, ਕਦੇ ਹਰਜੀਤ ਗਰੇਵਾਲ, ਮਤਲਬ ਹਰ ਇੱਕ ਪਾਰਟੀ ਦੇ ਬੰਦੇ ਆਏ, ਪਰਮਿੰਦਰ ਸਿੰਘ ਢੀਂਡਸਾ ਵੀ ਆਏ। ਪਰਮਿੰਦਰ ਸਿੰਘ ਢੀਂਡਸਾ ਨੂੰ ਮੈਂ ਪੁੱਛਿਆ ਵੀ ਇਹ ਕੇਜਰੀਵਾਲ ਕਹਿ ਕੇ ਗਿਆ ਵੀ ਮੈਂ ਜਿਹੜਾ ਹੈ ਮਾਈਨਿੰਗ 'ਚੋਂ 20,000 ਕਰੋੜ ਲਊਂਗਾ, ਤੇ ਪਰਮਿੰਦਰ ਸਿੰਘ ਢੀਂਡਸਾ ਕਹਿੰਦੇ ਦੇਖੋ ਮੈਂ ਵਿੱਤ ਮੰਤਰੀ ਹੈ, ਮੈਂ ਸਾਰਾ ਕੁਝ ਕਰਕੇ ਦੇਖਿਆ ਹੋਇਆ, ਸਵਾਲ ਹੀ ਨਹੀਂ ਪੈਦਾ ਹੁੰਦਾ ਜੇ 2-2.5, 3 ਹਜ਼ਾਰ ਕਰੋੜ ਤੋਂ ਵੱਧ ਕੱਢ ਜਾਣ। ਗੱਲ ਠੀਕ ਨਿਕਲੀ ਇਹਨਾਂ ਦੀ, ਕਿਉਂਕਿ ਲੌਜਿਕ ਨਾਲ ਗੱਲ ਕਰ ਰਹੇ ਸੀ। ਤੇ ਹੁਣ ਵੀ ਉਹਦਾ ਇਹੀ ਆਇਆ ਜਵਾਬ, ਕਹਿੰਦੇ ਮੈਂ ਤਾਂ ਨਹੀਂ ਜਾ ਸਕਦਾ, ਮਤਲਬ ਮੈਂ ਕਿਉਂ ਜਾਊਂਗਾ ਉੱਧਰ, ਅਸੀਂ ਸੁਖਬੀਰ ਬਾਦਲ ਦੀ ਅਗਵਾਈ 'ਚ ਕਿਉਂ ਜਾਵਾਂਗੇ? ਇਹ ਵੱਖਰੀ ਗੱਲ ਹੈ ਕਿ ਸਰਦਾਰ ਸੁਖਦੇਵ ਸਿੰਘ ਢੀਂਡਸਾ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰਨਾ ਚਾਹੁੰਦੇ ਸੀ, ਇਹ ਨਹੀਂ ਸੀ ਚਾਹੁੰਦੇ ਮਤਲਬ। ਤੇ ਉਹ ਫਿਰ ਜਿਹੜਾ ਹੈ ਪਰਮਿੰਦਰ ਸਿੰਘ ਢੀਂਡਸਾ ਦੀ ਗੱਲ 'ਚ ਵਜਨ ਹੈ ਕਿ ਮੈਂ ਤਾਂ ਭਰਤੀ ਕਰ ਰਿਹਾ ਉੱਧਰ, ਅਸੀਂ ਤਾਂ ਲੱਗੇ ਹੋਏ ਹਾਂ। ਤੋ ਇਹ ਜਿਹੜਾ ਪਤਾ ਨਹੀਂ ਸਿਕੰਦਰ ਸਿੰਘ ਮਲੂਕਾ ਦਾ ਕੀ ਐਂਗਲ ਸੀ ਇਹਨਾਂ ਦਾ ਨਾਂ ਲੈਣਾ। ਦੂਜੇ ਪਾਸੇ ਸੁਰਜੀਤ ਸਿੰਘ ਰੱਖੜਾ, ਸੁਰਜੀਤ ਸਿੰਘ ਰੱਖੜਾ, ਇਹ ਵੱਖਰੀ ਗੱਲ ਹੈ ਕਿ ਸੁਰਜੀਤ ਸਿੰਘ ਰੱਖੜਾ ਦੇ ਵੱਡੇ ਭਰਾ ਜਿਹੜੇ ਵੱਡੇ ਕਾਰੋਬਾਰੀ ਨੇ, ਸਰਦਾਰ ਦਰਸ਼ਨ ਸਿੰਘ ਧਾਲੀਵਾਲ, ਉਹਨਾਂ ਦਾ ਇਹਨਾਂ ਦਿਨਾਂ 'ਚ ਰਿਲੇਸ਼ਨ ਠੀਕ ਨੇ ਉਹਦੇ ਨਾਲ, ਅਮਿਤ ਸ਼ਾਹ ਨਾਲ ਤੇ ਮੋਦੀ ਪ੍ਰਧਾਨ ਮੰਤਰੀ ਨਾਲ ਠੀਕ ਨੇ। ਲੇਕਿਨ ਜਿਹੜਾ ਇਹ ਕਹਿਣਾ ਕਿ ਜੀ ਉਹ ਭਾਰਤੀ ਜਨਤਾ ਪਾਰਟੀ ਦੇ ਨਾਲ ਅਕਾਲੀ ਦਲ ਚ ਆ ਜਾਣਗੇ ਤਾਂ ਕਿ ਸਮਝੌਤਾ ਉੱਧਰ ਨੂੰ ਹੋ ਰਿਹਾ, ਇਹ ਕੱਲ੍ਹ ਮੇਰੀ ਮੁਲਾਕਾਤ ਹੋਈ ਉਹਨਾਂ ਨਾਲ, ਬੜੀ ਖੁੱਲ੍ਹ ਕੇ ਗੱਲਾਂ ਹੋਈਆਂ, ਨਹੀਂ ਕੋਈ ਐਸੀ ਗੱਲ ਨਹੀਂ। ਮੈਂ ਤਾਂ ਬਹੁਤ ਵਾਰ ਇੱਕ ਹੋਰ ਵੀ ਗੱਲ ਕਹੀ ਹੈ ਕਿ ਸੁਰਜੀਤ ਸਿੰਘ ਰੱਖੜਾ ਜਿਹੜੇ ਇਹ ਬਾਗੀ ਨੇ ਜਾਂ ਜਿਹੜੇ ਪੰਜ ਮੈਂਬਰੀ ਕਮੇਟੀ ਲੱਗੇ ਹੋਏ ਨੇ, ਉਹਦੇ 'ਚ ਜਿੰਨੀ ਮਿਹਨਤ ਕਰ ਰਿਹਾ ਤੇ ਜਿਹੜੇ ਪੰਜ ਛੇ ਬੰਦਿਆਂ ਦਾ ਨਾਮ ਚੱਲ ਰਿਹਾ ਪ੍ਰਧਾਨਗੀ 'ਚ, ਤਾਂ ਉਹਦੇ 'ਚ ਸੁਰਜੀਤ ਸਿੰਘ ਰੱਖੜਾ ਦਾ ਵੀ ਹੈ। ਜਿਵੇਂ ਆਪਾਂ ਕਹਿੰਦੇ ਮਨਪ੍ਰੀਤ ਇਆਲੀ ਦਾ, ਇਕਬਾਲ ਸਿੰਘ, ਉਹਨਾਂ 'ਚ ਪੰਜਾਂ 'ਚ ਤਾਂ ਕੋਈ ਵੀ ਬਣ ਸਕਦਾ, ਬੀਬੀ ਸਤਵੰਤ ਕੌਰ ਤੇ ਗੁਰਪ੍ਰਤਾਪ ਵਡਾਲਾ, ਕੋਈ ਵੀ ਬਣ ਸਕਦਾ, ਤੇ ਉਹਨਾਂ 'ਚ ਸੁਰਜੀਤ ਸਿੰਘ ਰੱਖੜਾ ਹੈ। ਇਹਦੇ ਹੱਕ 'ਚ ਇਹ ਵੀ ਗੱਲ ਜਾਂਦੀ ਹੈ, ਜੇ ਸੁਖਬੀਰ ਸਿੰਘ ਬਾਦਲ ਕੋਲ ਬਹੁਤ ਪੈਸਾ ਹੈ ਤਾਂ ਪੈਸਾ ਇੱਧਰ ਵੀ ਘੱਟ ਨਹੀਂ ਹੈ, ਤਾਂ ਉਹ ਪੈਸੇ ਵਾਲੀ ਗੱਲ ਤਾਂ ਕੋਈ ਨਹੀਂ। ਲੇਕਿਨ ਇਹ ਵੀ ਗੱਲ ਮੈਂ ਨਾਲ ਦੀ ਨਾਲ ਕਹਿ ਦਿੰਦਾ ਹੁੰਦਾ ਕਿ ਭਾਈ ਆਖਰ ਤਾਂ ਉਹੀ ਹੋਣਾ ਜੋ ਕਰੇਗਾ ਖਾਲਸਾ ਪੰਥ ਵੀ ਹੈ। ਉਹ ਤਾਂ ਜਦੋਂ ਇਹਨਾਂ ਦੇ ਡੈਲੀਗੇਟ ਬਣ ਕੇ ਚੋਣ ਹੋਊਗੀ ਉਹਦੀ ਹੋਣਾ। ਤੇ ਸੁਰਜੀਤ ਸਿੰਘ ਰੱਖੜਾ ਕਿਉਂ ਜਾਣਗੇ ਜਿਹੜਾ ਸੁਖਬੀਰ ਸਿੰਘ ਬਾਦਲ ਦੀ ਅਗਵਾਈ 'ਚ? ਜੇ ਐਂ ਹੀ ਜਾਣਾ ਸੀ ਤੇ ਫਿਰ ਪਹਿਲਾਂ ਕਿਉਂ ਹੋਣਾ ਜਿਹੜਾ ਇੱਥੇ ਤੱਕ ਡਰਾਮਾ ਹੀ ਕਿਉਂ ਕਰਨਾ ਸੀ? ਤੋ ਇਹ ਨਹੀਂ, 2 ਦਸੰਬਰ ਦੇ ਜਿਹੜੇ ਹੁਕਮਨਾਮੇ ਤੋਂ ਬਾਅਦ ਜੋ ਡਿਵੈਲਪਮੈਂਟਸ ਹੋਈਆਂ ਨੇ, ਦੇਖੋ ਸਿਕੰਦਰ ਸਿੰਘ ਮਲੂਕਾ ਦਾ ਸ਼ੁਰੂ ਤੋਂ ਗੇਮ ਸੀ, ਉਹ ਤਾਂ ਉੱਥੇ ਪਹੁੰਚੇ ਹੀ ਨਹੀਂ ਸੀ, ਉਹਦੀ ਤਬੀਅਤ ਖਰਾਬ ਹੋ ਗਈ ਸੀ ਜਦੋਂ ਇਹਨਾਂ ਨੇ ਸ਼ਿਕਾਇਤ ਕਰਨ ਜਾਣਾ ਸੀ, ਇਹਨਾਂ ਦਾ ਦਸਤਖਤ ਵੀ ਨਹੀਂ ਕੀਤੇ ਸੀ। ਇਹ ਤਾਂ ਪਹਿਲਾਂ ਹੀ ਪਤਾ ਸੀ ਕਿ ਵੀ ਇਸ ਤਰ੍ਹਾਂ ਕੋਈ ਹੋਏਗਾ। ਹੁੰਦੇ ਨੇ ਬਹੁਤ ਸਾਰੇ ਬੰਦੇ ਦੋਗਲੀ ਗੇਮ ਖੇਡਦੇ ਨੇ ਤੇ ਉਹਦੇ 'ਚ ਸਿਕੰਦਰ ਸਿੰਘ ਮਲੂਕਾ ਆ ਗਿਆ ਸੀ। ਲੇਕਿਨ ਹੁਣ ਜਿਹੜਾ ਇਸ ਹਾਲਾਤ ਦੇ ਵਿੱਚ ਪਰਮਿੰਦਰ ਢੀਂਡਸਾ ਜਾਂ ਸੁਰਜੀਤ ਸਿੰਘ ਬਾਰੇ ਕਹਿਣਾ ਮੈਨੂੰ ਲੱਗਦਾ ਜ਼ਿਆਦਾ ਠੀਕ ਨਹੀਂ ਹੈ। ਇਹਦੇ ਪਿੱਛੇ ਕੋਈ ਹਾਲ ਦੀ ਘੜੀ ਕੋਈ ਉਦਾਹਰਨ, ਸਿਆਸਤ 'ਚ ਹੋ ਕੁਛ ਵੀ ਸਕਦਾ ਹੁੰਦਾ, ਪਰ ਹਾਲ ਦੀ ਘੜੀ ਸਿਕੰਦਰ ਸਿੰਘ ਮਲੂਕਾ ਦੀ ਗੱਲ 'ਚ ਕੋਈ ਆਧਾਰ ਨਜ਼ਰ ਨਹੀਂ ਆਉਂਦਾ ਕਿ ਇਹ ਭਾਰਤੀ ਜਨਤਾ ਪਾਰਟੀ ਦੇ ਸਮਝੌਤੇ ਤੋਂ ਪਹਿਲਾਂ ਉੱਧਰ ਚਲੇ ਜਾ ਸਕਦੇ ਨੇ, ਕਿਉਂਕਿ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਜਦੋਂ ਜ਼ਿਆਦਾ ਲੋਕ ਜਿੱਧਰ ਹੁੰਦੇ ਨੇ ਉਹ ਜਿਹੜਾ ਹੈ ਉੱਧਰ ਲੋਕ ਚਲੇ ਜਾਂਦੇ ਨੇ। ਹਾਲੇ ਤਾਂ ਪੰਜ ਮੈਂਬਰੀ ਕਮੇਟੀ ਜਿਹੜੀ ਹੈ, ਮੇਰੇ ਆਪ ਦੇ ਹਿਸਾਬ ਨਾਲ ਮੈਂ ਪਹਿਲਾਂ ਵੀ ਕਿਹਾ ਸੀ ਕਿ 18 ਜੂਨ ਤੱਕ ਇਹਨਾਂ ਨੇ ਕਿਹਾ, ਮੈਨੂੰ ਲੱਗਦਾ ਕਿ 30 ਜੂਨ ਤੱਕ ਇਹ ਵਧਾਉਣਗੇ ਆਪਣੀ ਡੇਟ। ਉਸ ਤੋਂ ਬਾਅਦ ਇਹ ਆਪਦੇ ਅਹੁਦੇ ਚੁਣਨਗੇ, ਅਹੁਦੇਦਾਰ ਚੁਣਨ ਤੋਂ ਬਾਅਦ ਇਹ ਅਰਦਾਸ ਕਰਨਗੇ, ਅਰਦਾਸ ਕਰਨ ਤੋਂ ਬਾਅਦ ਇਹ ਗੇਮ 'ਚ ਆ ਜਾਣਗੇ। ਮਤਲਬ ਕਿ ਫਿਰ ਇਹ ਜਿਹੜੀ ਇੱਕ ਅਕਾਲੀ ਦਲ ਬਣੂ ਜਿਹਦੀ ਕੋਈ ਕਾਨੂੰਨੀ ਲੜਾਈ ਵੀ ਲੜ ਹੋ ਸਕਦੀ ਹੈ। ਦੂਜਾ ਸ਼੍ਰੋਮਣੀ ਅਕਾਲੀ ਦਲ ਇਹ ਕਹਿ ਸਕਦਾ ਕਿ ਜੀ ਸ਼੍ਰੋਮਣੀ ਅਕਾਲੀ ਦਲ ਤਾਂ ਸਾਡਾ ਹੈ, ਫਿਰ ਇਹ ਹੋ ਗਿਆ ਵੀ ਅਸਲੀ ਕਿਹੜਾ ਹੈ।
ਤੱਕੜੀ ਕਿਹਦੇ ਕੋਲ ਹੋਊਗੀ, ਚੋਣ ਨਿਸ਼ਾਨ ਕਿਹਦੇ ਕੋਲ ਹੋਊਗਾ। ਲੇਕਿਨ ਫਿਰ ਇਹ ਵੀ ਚੈਲੰਜ ਕਰ ਸਕਦੇ ਨੇ ਕਿ ਦਿਖਾਓ, ਆਧਾਰ ਕਾਰਡ ਦਿਖਾਓ, ਕਿੱਥੇ ਹੈ ਤੁਹਾਡੀ ਭਰਤੀ, ਸਾਡੀ ਭਰਤੀ ਦੇਖੋ, ਅਸੀਂ ਆਧਾਰ ਕਾਰਡਾਂ ਨਾਲ ਕੀਤੀ ਹੈ। ਇਹ ਬੜਾ ਕੁਝ ਹੋ ਸਕਦਾ। ਲੇਕਿਨ ਸੁਰਜੀਤ ਸਿੰਘ ਰੱਖੜਾ ਦੀ ਗੱਲ ਬਾਰੇ ਜਿਹੜੀ ਕੱਲ੍ਹ ਮੈਨੂੰ ਦੱਸੀ, ਕਹਿੰਦੇ ਵੀ ਇਹ ਜਾਣ ਬੁੱਝ ਕੇ ਇੱਕ ਬਿਰਤਾਂਤ ਸਿਰਜ ਰਹੇ ਨੇ ਕਿ ਜੀ ਭਾਰਤੀ ਜਨਤਾ ਪਾਰਟੀ ਨਾਲ ਅਕਾਲੀਆਂ ਦਾ ਸਮਝੌਤਾ ਹੋ ਰਿਹਾ ਹੈ, ਤਾਂ ਕਿ ਬਹੁਤ ਸਾਰੇ ਜਿਹੜੇ ਲੋਕ ਇੱਧਰ ਸੋਚ ਰਹੇ ਨੇ, ਜਿਹੜੇ ਦੁਬਿਧਾ ਦਾ ਸ਼ਿਕਾਰ ਨੇ ਵੀ ਕਿਹੜੇ ਪਾਸੇ ਜਾਈਏ, ਉਹਨਾਂ ਨੂੰ ਮਤਲਬ ਆਪਣੇ ਵੱਲ ਖਿੱਚ ਸਕਣ। ਗੱਲ ਹੋ ਸਕਦੀ ਹੈ, ਗੱਲ 'ਚ ਦਮ ਹੈ ਕਿ ਇਹ ਵੀ ਕਾਰਨ ਹੋ ਸਕਦਾ। ਇਹ ਗੱਲ ਨੂੰ ਇਸ ਤਰ੍ਹਾਂ ਨਹੀਂ ਛੱਡਿਆ ਜਾ ਸਕਦਾ ਬਿਲਕੁਲ ਕਿ ਇੱਕ ਖਾਸ ਕਿਸਮ ਦਾ ਜਿਹੜੀ ਅਸੀਂ ਸਿਰਜ ਦਈਏ, ਕਿਉਂਕਿ ਲੋਕ ਤਾਂ ਕੁਰਸੀ ਪਾਵਰ ਚਾਹੁੰਦੇ ਨੇ। ਲੋਕਾਂ ਨੂੰ ਲੱਗਦਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਨੇ ਅੱਗੇ ਵੀ ਮਿਲ ਕੇ ਸਰਕਾਰਾਂ ਬਣਾਈਆਂ ਨੇ ਤੇ ਜਿਸ ਤਰੀਕੇ ਨਾਲ ਆਮ ਆਦਮੀ ਪਾਰਟੀ ਹੁਣ ਬਦਨਾਮ ਹੋ ਰਹੀ ਹੈ ਕਰਪਸ਼ਨ ਦੇ ਮਾਮਲੇ 'ਚ, ਦਿੱਲੀ ਵਾਲਿਆਂ ਦੀ ਲੁੱਟ ਦੇ ਮਾਮਲੇ 'ਚ, ਤੇ ਆਉਣ ਵਾਲੇ ਟਾਈਮ 'ਚ ਸਰਕਾਰ ਬਦਲਣੀ ਤੈਅ ਹੈ, ਤਾਂ ਉਸ ਕਰਕੇ ਲੋਕ ਇੱਧਰ ਜੇ ਉਹਨਾਂ ਨੂੰ ਐ ਲੱਗਿਆ ਵੀ ਸਮਝੌਤਾ ਹੋ ਜਾਏਗਾ ਤੇ ਉਹ ਉੱਧਰ ਚਲੇ ਜਾਣਗੇ। ਉਹ ਸੁਰਜੀਤ ਸਿੰਘ ਰੱਖੜਾ ਦੇ ਇਸ ਤਰਕ 'ਚ ਦਮ ਨਜ਼ਰ ਆਉਂਦਾ ਹੈ। ਤੇ ਲੇਕਿਨ ਭੂੰਦੜ, ਸਿਕੰਦਰ ਸਿੰਘ ਮਲੂਕਾ ਜਾਂ ਹੋਰ ਜਿਹੜੇ ਇਸ਼ਾਰੇ ਕੀਤੇ ਜਾ ਰਹੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਨਾਲ ਸਮਝੌਤਾ ਹੋ ਜਾਊਗਾ, ਮੈਨੂੰ ਹਾਲ ਦੀ ਘੜੀ ਇਹਦੇ 'ਚ ਆਪਸ 'ਚ ਜੋ ਮਰਜ਼ੀ ਲੋਕ ਜੋ ਮਰਜ਼ੀ ਕਰਨ, ਪਰ ਲੀਡਰਸ਼ਿਪ ਦੇ ਲੈਵਲ ਤੇ ਮੈਨੂੰ ਨਹੀਂ ਲੱਗਦਾ ਕਿ ਸੁਖਬੀਰ ਸਿੰਘ ਬਾਦਲ ਤੇ ਅਮਿਤ ਸ਼ਾਹ ਕੋਈ ਕਿਸੇ ਬਹੁਤ ਚੰਗੇ ਉਹਨਾਂ ਦੇ ਸੰਬੰਧ ਨੇ। ਤੇ ਪਤਾ ਤਾਂ ਇਹ ਲੱਗਦਾ ਕਿ ਸੁਖਬੀਰ ਸਿੰਘ ਬਾਦਲ ਨੂੰ ਤਾਂ ਉਸ ਦਾ ਅਮਿਤ ਸ਼ਾਹ ਟਾਈਮ ਹੀ ਨਹੀਂ ਦਿੰਦਾ। ਜੇ ਟਾਈਮ ਦਿੰਦਾ ਹੁੰਦਾ ਫਿਰ ਉਹ ਦਰਸ਼ਨ ਸਿੰਘ ਧਾਲੀਵਾਲ ਨੂੰ ਥੋੜ੍ਹੀ ਕਹਿੰਦਾ ਕਿ ਮੈਨੂੰ ਟਾਈਮ ਦਵਾਓ, ਤੇ ਉਹ ਕਹਿੰਦਾ ਨਹੀਂ ਨਹੀਂ, ਇਹ ਆਪਦੇ ਸਟੈਂਡ ਤੇ ਨਹੀਂ ਪੱਕਾ ਰਹਿੰਦਾ, ਇਹ ਝੂਠ ਬੋਲਦਾ। ਉਹ ਤਾਂ ਇਸ ਐਂਗਲ 'ਤੇ ਜਿਹੜਾ ਸੁਖਬੀਰ ਸਿੰਘ ਬਾਦਲ ਨੂੰ ਸਮਝਦਾ। ਬਹੁਤ ਸਾਰੀਆਂ ਗੱਲਾਂ ਨੇ, ਲੇਕਿਨ ਜੋ ਕੁਛ ਅੱਜ ਕੱਲ੍ਹ ਚੱਲ ਰਿਹਾ ਉਹਦੇ 'ਚ ਮੈਂ ਥੋੜ੍ਹਾ ਜਿਹਾ ਐਨਾਲਿਸਿਸ ਕਰਨ ਦੀ ਕੋਸ਼ਿਸ਼ ਕੀਤੀ ਹੈ। ਤੇ ਬਾਕੀ ਤੁਹਾਨੂੰ ਜੇ ਠੀਕ ਲੱਗਿਆ ਤਾਂ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।